ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ ਤੇ ਅੱਜ ਅਸੀਂ ਨਾ ਥੋੜਾ ਬਾਹਰ ਆਏ ਹੋਏ ਹਾਂ ਤੇ ਤੁਸੀਂ ਲੋਕੇਸ਼ਨ ਦੇਖੋ ਕਿੰਨੀ ਸ਼ਾਨਦਾਰ ਹੈ। ਬਹੁਤ ਸੋਹਣਾ ਪਾਰਕ ਹੈ ਤੇ ਬਹੁਤ ਹੀ ਵਧੀਆ ਲੋਕੇਸ਼ਨ ਆ। ਫਲਾਵਰ ਵਗੈਰਾ ਬਹੁਤ ਲਾਏ ਹੋਏ ਨੇ ਤੇ ਬਹੁਤ ਹੀ ਵਧੀਆ ਸ਼ਾਨਦਾਰ ਲੋਕੇਸ਼ਨ ਆ ਤੇ ਆਪਾਂ ਇੱਥੇ ਤੁਹਾਨੂੰ ਮਾਹੌਲ ਦਿਖਾਉਣੇ ਆ। ਤੁਸੀਂ ਲੋਕੇਸ਼ਨ ਦੇਖੋ, ਬਹੁਤ ਹੀ ਸ਼ਾਨਦਾਰ ਲੋਕੇਸ਼ਨ ਆ ਹਨਾ। ਤੇ ਆਪਾਂ ਤੁਹਾਨੂੰ ਇੱਥੋਂ ਦਾ ਮਾਹੌਲ ਦਿਖਾਉਣੇ ਆ ਪੂਰਾ। ਪਹਿਲਾਂ ਇੱਧਰ ਨੂੰ ਚੱਲਦੇ ਆ। ਵਾਹ ਜੀ ਵਾਹ ਵਾਹ ਵਾਹ! ਆ ਕੈਮਰਾਮੈਨ ਜੀ, ਥੋੜਾ ਇੱਧਰ ਨੂੰ ਕਰੋ। ਇਹ ਤਾਂ Kirna Bathindewali ਤੇ ਆ ਖੰਡ, ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਸੀ।
ਹੈਲੋ ਹੈਲੋ ਗਾਇਸ, ਹੈਲੋ ਫਰੈਂਡ, ਕਿਵੇਂ ਹੋ ਜੀ?
ਹੈਲੋ ਗਾਇਸ, ਕੈਸੇ ਹੋ? ਕਿਵੇਂ ਹੋ?
ਵਧੀਆ ਜੀ, ਵਧੀਆ ਜੀ, ਵਧੀਆ।
ਠੀਕ ਠਾਕ ਹੋ? ਤੁਸੀਂ ਇੱਥੇ ਕਿਵੇਂ ਅਚਾਨਕ ਹੀ? ਅਸੀਂ ਨਾ ਇੱਥੋਂ ਦੀ ਲੰਘੇ ਜਾ ਰਹੇ ਸੀ, ਮੈਂ ਕਿਹਾ ਚਲੋ ਦਰਸ਼ਕਾਂ ਨੂੰ ਕੁਝ ਪਾਰਕ ਬਹੁਤ ਸੋਹਣਾ ਹਨਾ ਬਣਿਆ ਹੋਇਆ, ਆਪਾਂ ਦਿਖਾ ਦਈਏ।
ਮੈਂ ਮੈਡਮ ਜੀ ਇੱਥੇ ਨਾ ਕੁੜੀ ਦੀ ਹੈਲਪ ਕਰਨ ਆਈ ਆ ਜੀ। ਇਹਨਾਂ ਦੀ ਨਾ ਖੰਡ ਗਵਾਚ ਗਈ ਤੇ ਕਿੰਨਾ ਚਿਰ ਹੀ ਹੋ ਗਿਆ, ਵਿਚਾਰੀ ਹਨਾ ਬਹੁਤ ਲੋਕਾਂ ਦੇ ਮਿੰਨਤਾਂ ਤਰਲੇ ਕਰੀ ਜਾਂਦੀ ਆ। ਤੇ ਮੈਂ ਕਿਹਾ ਚੱਲ ਅੱਜ ਕਿਰਨ ਬਠਿੰਡਾ ਇਹਦੀ ਖੰਡ ਜ਼ਰੂਰ ਭਾਲ ਕੇ ਦਿਓ। ਖੰਡ ਤੇ ਇਹਦੀ ਮਿਲ ਗਈ ਸੀਗੀ, ਪਰ ਉਹਦੀ ਨਾ ਦੂਜੀ ਖੰਡ ਉਹਦੇ ਕੋਲੇ ਆ ਹਜੇ, ਤਾਂਹੀਓ ਅਸੀਂ ਇੱਥੇ ਬੈਠੇ ਆ।
ਜਿੰਨਾ ਟਾਈਮ ਉਹ ਸਾਈਡ ਤੇ ਨਹੀਂ ਹੁੰਦੀ, ਇਹਦੀ ਖੰਡ ਇਹਨੂੰ ਮਿਲਦੀ ਨਹੀਂ।
ਨਹੀਂ ਨਹੀਂ ਜੀ, ਮੁੜ ਕੇ ਅਸੀਂ ਟੰਬੇ ਖਾਣੇ ਉਹਦੇ ਜਿਹਦੇ ਕੋਲੇ ਜਾ ਕੇ।
ਤੁਹਾਡੇ ਦਾ ਕਿਹੜਾ ਟੰਬੇ ਲਾਊ ਭਰਾਵਾ, ਤੁਸੀਂ ਤਾਂ ਕਹਿੰਦੇ ਮੇਲੇ ਵਿੱਚ ਡਾਂਗ ਖੜਕੀ, ਡਾਂਗ ਤਾਂ ਤੁਸੀਂ ਐਡੀ ਲਈ ਆ, ਤੁਹਾਡੇ ਕਿਹੜਾ ਟੰਬੇ ਲਾਊਗਾ?
ਨਹੀਂ ਨਹੀਂ, ਉਹ ਗੱਲਾਂ ਹੋਰ ਆ ਜੀ, ਇਹ ਰੀਅਲ ਜ਼ਿੰਦਗੀ ਆ ਇਹ।
ਇਹ ਰੀਅਲ ਜ਼ਿੰਦਗੀ ਆ ਜੀ ਸਾਡੀ। ਪਰਸਨਲੀ ਮੇਰਾ ਖੰਡ ਇੱਥੇ ਬੈਠਾ, ਕਿਸੇ ਖੰਡ ਨਾਲ ਮੈਂ ਹੁਣ ਪਕੜ ਲਿਆ, ਹੁਣ ਮੈਂ ਉਹਦਾ ਇੱਕ ਜੁੰਡਾ ਨਹੀਂ ਛੱਡਣਾ, ਦੇਖਿਓ।
ਉੱਤੋਂ ਫੜਨ ਆਏ ਆ। ਹਾਂਜੀ, ਪੂੰਡੇ ਸਾਰੇ ਖਿਲਾਰ ਦੇਣੇ।
ਇੱਕ ਪੂੰਡਾ ਨਹੀਂ ਉਹਦਾ ਮੈਂ ਛੱਡਣਾ, ਪੂੰਡੇ ਪੱਟ ਪੱਟ ਕੇ ਉਹਦੇ ਬੁਰੇ ਹਾਲ ਕਰਨੇ ਆ ਸਾਰੇ ਗਰਾਊਂਡ 'ਚ ਮੈਂ ਉਹਨੂੰ ਢੀਸਣਾ।
ਤੇ ਮੈਨੂੰ ਮਾੜੇ ਦੱਸੇਂਗੀ ਭੈਣੇ, ਪੂੰਡਾ ਕੀ ਹੁੰਦਾ?
ਪੂੰਡਾ ਹਾਜ਼ਰ।
ਅੱਛਾ, ਇਹਨਾਂ ਨੂੰ ਤੁਸੀਂ ਪੂੰਡਾ ਕਹਿੰਦੇ ਹੋ? ਅੱਛਾ।
ਸਾਡੇ ਤਾਂ ਗੁੱਤ ਨਹੀਂ ਕਹਿੰਦੇ।
ਨਾ ਜੀ, ਪੂੰਡਾ ਕਹਿੰਦੇ ਸਾਡੇ ਬਾਰਡਰ ਲੋਕ, ਪੂੰਡਾ ਕਹਿੰਦੇ ਇਹਨੂੰ।
ਨਹੀਂ, ਸਾਡੇ ਤਾਂ ਗੁੱਤ ਨਹੀਂ ਕਹਿੰਦੇ, ਮਾਰੋ ਦੋ ਛਿੱਤਰ ਗੁੱਤ ਨਹੀਂ ਹੈ।
ਨਹੀਂ ਜੀ।
ਤੁਹਾਡੇ ਵੀ?
ਨਹੀਂ ਨਹੀਂ, ਸਾਡੇ ਤਾਂ ਭਰਾਵਾ ਮੈਨੂੰ ਲੱਗਦਾ ਗੁੱਤ ਕਹਿੰਦੇ ਆ ਸਾਡੇ ਤਾਂ ਜੀ, ਗੁੱਤ ਕਹਿੰਦੇ। ਹਾਂਜੀ, ਗੁੱਤ ਕਹਿੰਦੇ ਆ ਇਹ ਵੀ ਜਨਾਨੀ ਦੀ ਗੁੱਤ ਪਿੱਛੇ ਮੱਤ ਹੁੰਦੀ ਆ, ਐ ਜੇ ਬੰਦੇ
ਗੁੱਤ ਕਹਿੰਦੇ। ਜਨਾਨੀ ਦੀ ਨਾ ਕਹੋ।
ਵੀ ਕਿਰਨਾਂ ਦੀ ਗੁੱਤ।
ਜਨਾਨੀ ਦੀ ਭਰਾਵਾ, ਗਲਤ ਕਹਿੰਦਾ ਤੁਸੀਂ।
ਨਹੀਂ, ਕਹਿੰਦੇ ਹੁੰਦੇ ਆ ਵੀ ਸਿਆਣੇ ਬੰਦੇ ਵੀ ਜਨਾਨੀ ਦੀ ਗੁੱਤ ਪਿੱਛੇ ਮੱਤ ਹੁੰਦੀ ਆ, ਵੀ ਜਨਾਨੀ ਨੂੰ ਇੰਨੀ ਉਹ ਨਹੀਂ ਹੁੰਦੀਗੀ। ਵੈਸੇ ਸੁਣਿਆ ਲੋਕਾਂ ਤੋਂ ਮੈਂ, ਤਾਂ ਮੈਂ ਕਿਹਾ ਵੀ ਗੁੱਤ ਹੀ ਕਹਿੰਦੇ ਆ ਇਹਨੂੰ।
ਚਲੋ, ਤੁਹਾਨੂੰ ਕੀ ਲੱਗਦਾ ਵੀ ਜਨਾਨੀ ਦੀ ਗੁੱਤ ਪਿੱਛੇ ਮੱਤ ਹੁੰਦੀ ਹੈ?
ਨਾ ਨਾ, ਗਲਤ ਸੋਚ ਆ ਇਹ, ਬਿਲਕੁਲ ਗਲਤ ਸੋਚ ਆ। ਜਨਾਨੀ ਦੀ ਗੁੱਤ ਪਿੱਛੇ ਨਹੀਂ ਹੁੰਦੀ, ਜਨਾਨੀ ਦੇ ਗਿੱਟਿਆਂ 'ਚ ਹੁੰਦੀ ਹੈ।
ਜਨਾਨੀ ਦਿਮਾਗ ਬਾਹਲਾ ਤੇਜ਼ ਹੁੰਦਾ, ਬਾਹਲਾ ਇੰਨਾ ਤੇਜ਼, ਇੰਨਾ ਸ਼ਾਤਰਾ, ਕਿਸੇ ਦੀ ਚੋਰੀ ਪਕੜਨੀ ਹੋਵੇ, ਕਿਸੇ ਦੇ ਪੈਸੇ ਦੇਖਣੇ ਹੁਣ ਚੋਰੀ ਜਿਹੜੇ ਰੱਖੇ ਹੁੰਦੇ।
ਹਾਂਜੀ। ਹਾਂ ਹਾਂ, ਚੋਰ ਨੂੰ ਕੱਢਣੇ ਹੁਣ।
ਜਨਾਨੀ ਬਹੁਤ ਤੇਜ਼ ਜਾਤ ਆ, ਬਹੁਤ ਹੀ ਬਹੁਤ।
ਹਾਂ,
ਮੋਦੀ ਜੀ ਨੇ ਬਹੁਤ ਚੰਗਾ ਬਣਾਇਆ ਸਾਰਾ ਕੁਝ, ਜਨਾਨੀ ਜਿੰਦਾਬਾਦ।
ਤੇ ਇੱਕ ਭਗਵੰਤ ਮਾਨ ਨੇ ਆਧਾਰ ਕਾਰਡ ਚਲਾਇਆ, ਮੈਂ ਵੀ ਹੁਣ ਆਧਾਰ ਕਾਰਡ ਤੇ ਆਈ ਆ ਵੇ।
ਤੇ ਭਗਵੰਤ ਮਾਨ ਜੀ ਨੂੰ
ਨਹੀਂ, ਤੁਸੀਂ Instagram star ਹੋ, ਲਿਫਾਫੇ ਲਈ ਫਿਰਦੇ ਹੋ, ਚੱਪਲਾਂ ਪਾਈ ਫਿਰਦੇ ਹੋ, ਇਹ ਕੀ ਗੱਲ ਬਣੀ?
ਇਹ ਮੇਰੀ ਰੀਅਲ ਜ਼ਿੰਦਗੀ ਹੈ ਜੀ, ਮੇਰੇ ਕੋਲ ਬਸ ਆਹੀ ਚੀਜ਼ ਹੁੰਦੀ ਆ।
ਹੈਂ? ਤੇ ਲੋਕਾਂ ਨੂੰ ਤਾਂ ਬਹੁਤ ਗਲਤ ਫਹਿਮੀ ਆ ਕਿ ਕਿਰਨਾ ਬਠਿੰਡੇ ਵਾਲੀ ਤਾਂ ਐਸ਼ ਕਰਦੀ ਆ।
ਨਹੀਂ ਨਹੀਂ ਜੀ, ਮੇਰੇ ਕੋਲ ਮੈਨੂੰ ਲੱਗਦਾ 40 ਕੁ ਰੁਪਈਏ ਹੋਣਗੇ ਤੇ ਇੱਕ ਆਧਾਰ ਕਾਰਡ ਹੈ ਜੀ, ਹੋਰ ਮੇਰੇ ਕੋਲੇ ਕੁਝ ਨਹੀਂ ਹੈਗਾ ਜੀ। ਐਵੇਂ ਆਹ ਲਫਾਫਾ ਜੀ।
ਅੱਛਾ, 500 ਦਾ ਨੋਟ ਲੁਕੋਈ ਜਾਂਦੇ?
ਹਾਂਜੀ। ਨਹੀਂ ਨਹੀਂ, ਇਹ 500 ਦਾ ਨੋਟ ਨਹੀਂ ਹੈਗਾ।
ਹਾਂ।
ਇਹ ਤੁਹਾਨੂੰ ਭੁਲੇਖਾ ਪੈ ਗਿਆ।
ਨਹੀਂ।
ਨਹੀਂ ਨਹੀਂ, 500 ਨਹੀਂ ਹੈਗਾ ਬੁੱਗੇ, ਇਹ ਆਵੇ ਟਿਕਟ ਆਧਾਰ ਕਾਰਡ ਦੀ।
ਅੱਛਾ, ਮੈਂ ਸੁਣਿਆ ਤੁਸੀਂ ਚੁਗਲੀਆਂ ਚੱਪੇ ਵੀ ਬਹੁਤ ਕਰਦੇ ਹੋ, ਲੋਕਾਂ ਦੇ ਘਰ ਤੜਾਉਂਦੇ ਹੋ, ਇਹ ਵੀ ਕੰਮ ਕਰਦੇ ਹੋ?
ਨਹੀਂ, ਹਜੇ ਮੈਂ ਕੰਮ ਸ਼ੁਰੂ ਕੀਤਾ ਜੀ। ਮੈਂ ਗੀਤਾ ਜੀ ਨੂੰ ਕਿਹਾ ਵੀ ਆਪਾਂ ਇਹ ਕੰਮ ਸ਼ੁਰੂ ਕਰੀਏ ਹਨਾ। ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਲੋਕਾਂ ਦੇ ਘਰੇ ਜਨਾਨੀਆਂ ਦੇ ਟੰਬੇ।
ਨਹੀਂ, ਜਨਾਨੀਆਂ ਦੇ ਟੰਬੇ ਪਵਾਉਣੇ ਹੋ ਤੇ ਇਹ ਗੱਲ ਕਰਦੇ ਕਿੱਦਾਂ ਵੈਸੇ ਤੁਸੀਂ? ਕਿਵੇਂ ਜੇ ਸ਼ੁਰੂਆਤ ਕਿੱਦਾਂ ਕਰਦੇ ਹੋ? ਮਤਲਬ ਜੈਂਟਸ ਨੂੰ ਕੁਝ ਕਹਿੰਦੇ ਹੋ ਜਾਂ ਲੇਡੀ ਨੂੰ ਕੁਝ ਕਹਿੰਦੇ ਹੋ ਵੀ ਤੁਹਾਡੇ ਘਰ
ਨਹੀਂ, ਮੈਂ ਜਨਾਨੀ ਨੂੰ ਕਹਿ ਦਿੰਦੀ ਵੀ ਅੱਜ ਮੈਂ ਗਈ ਸੀਗੀ ਬਾਜ਼ਾਰ ਤੇ ਮੈਂ ਤੇਰੇ ਘਰ ਵਾਲੇ ਨੂੰ ਨਾ ਰਿਕਸ਼ੇ ਤੇ ਕੋਈ ਜਨਾਨੀ ਬਾਈ ਜਾਂਦਾ ਸੀਗਾ, ਤੇ ਆਟੋਮੈਟਿਕ ਅਗਲੇ ਦੇ ਘਰੇ ਪੰਗਾ ਪੈ ਜਾਂਦਾ।
ਤਾਂ ਮੋਟਰਸਾਈਕਲ ਤੇ ਤਾਂ ਕਹਿ ਦਿਆ ਕਰੋ।
ਨਹੀਂ ਨਹੀਂ, ਰਿਕਸ਼ੇ ਤੇ।
ਰਿਸ਼ਤਾ ਠੀਕ ਆ।
ਤੁਸੀਂ ਭਰਾਵਾ, ਮੈਥੋਂ ਨਹੀਂ ਤੁਹਾਡੇ ਨਾਲ ਇੰਟਰਵਿਊ ਹੁੰਦੀ, ਤੁਸੀਂ ਤਾਂ ਮੇਰੀਆਂ ਬੱਖੀਆਂ ਤੜਾ ਲਈ। ਨਾ ਬਈ, ਇਹ ਕੰਮ ਨਾ ਕਰੋ, ਦੇਖੋ ਕਿਸ
ਚੁਗਲ ਚੱਕ ਇੱਕ ਸੀ, ਹੁਣ ਦੋ ਹੋ ਗਏ। ਹੁਣ ਦੋ ਜਣੀਆਂ ਹੀ ਚੁਗਲੀਆਂ ਲਾਇਆ ਕਰੋਗੇ, ਇੱਕ ਉਸ ਗੁੱਟ ਤੇ ਜਾਇਆ ਕਰੂਗੀ ਪਿੰਡ ਵਿੱਚ, ਇੱਕ ਉਸ ਗੁੱਟ ਤੇ ਜਾਇਆ ਕਰੂਗੀ।
ਤੁਸੀਂ ਆ ਚੁਗਲੀਆਂ ਚੱਪਿਆਂ ਦਾ ਕੰਮ ਤਾਂ ਕਰਿਓ ਬਾਅਦ ਚ।
ਅੱਛਾ ਜੀ।
ਤੁਹਾਨੂੰ ਦੱਸਾਂ ਗੱਲ ਮੈਂ, ਤੁਸੀਂ ਪਹਿਲਾਂ ਇਹਦੀ ਖੰਡ ਲੱਭੋ ਜਿਹੜੀ ਕਿਸੇ ਕੋਲੇ।
ਉਹ ਤਾਂ ਅਸੀਂ ਮਾਰਚ ਆ ਜੀ, ਹੁਣ ਮਾੜਾ ਜਿਹਾ ਨਿਕਲਣ ਦੇ ਤਾਂ ਸਹੀ ਹੁਣ ਬਾਹਰ।
ਬਸ ਡੰਡੇ ਤਰਪੋਲਾ ਤਿਆਰ ਹੀ ਆ ਖੰਡ ਲਈ, ਹੁਣ ਖੰਡ ਦੀ
ਮਾਰਚ ਹੈ। ਤੁਸੀਂ ਵੀ ਸਾਡੀ ਸਪੋਰਟ ਕਰਿਓ ਜੀ, ਆਪਾਂ ਮਸਾਂ ਤੇ ਇਹਦੀ ਮੈਂ ਖੰਡ ਲੱਭੀ ਹੈਗੀ।
ਬਾਹਲਾ ਮੈਨੂੰ ਗੁੱਸਾ ਆਈ ਜਾਂਦਾ ਕਿ ਜਿਹੜੀ ਮੇਰੀ ਖੰਡ ਆ, ਹੋਰ ਕਿਸੇ ਖੰਡ ਨੂੰ
ਆਪਾਂ ਅਗਲੀ ਵੀਡੀਓ ਤੇ ਉਹਨੂੰ ਵੀ ਲੈ ਲਾਂਗੇ।
ਹਾਂਜੀ, ਤੇ ਅਗਲੀ ਵੀਡੀਓ 'ਚ ਤੁਹਾਡੇ ਸਾਹਮਣੇ ਖੰਡ, ਆਪਦੀ ਖੰਡ ਜ਼ਰੂਰ ਇਹ ਪੇਸ਼ ਕਰੂਗੀ, ਠੀਕ ਹੈ ਜੀ, ਦੋ ਜਾਣੇ ਹੋਣਗੇ।
ਲੋ ਵੀ ਦਰਸ਼ਕੋ, ਇਹ ਨਾ ਇੱਕ ਇੰਜੋਇਮੈਂਟ ਸੀਗਾ ਜ਼ਿੰਦਗੀ ਦਾ, ਕਿ ਆਪਣਾ ਮਕਸਦ ਸੀਗਾ ਕਿ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੱਸਦੇ ਰਹਿਣਾ ਚਾਹੀਦਾ, ਜਿੰਨੇ ਖੁਸ਼ ਹੋਗੇ ਓਨੀ ਜ਼ਿੰਦਗੀ ਵਧੀਆ ਲੰਘੂਗੀ। ਇਹ ਤੁਸੀਂ ਸੀਰੀਅਸ ਨਾ ਲੈ ਜਾਓ ਵੀ ਕਿਰਨਾ ਬਠਿੰਡੇ ਵਾਲੀ ਵੀ ਕਿਤੇ ਚੁਗਲੀਆਂ ਚੱਪੇ ਕਰਕੇ ਭਾਈ ਲੋਕਾਂ ਦੇ ਘਰ ਤੜਾਉਂਦੀ ਹੈ, ਇਹ ਕੰਮ ਨਹੀਂ ਹੈਗਾ।
ਇਹ ਕੰਮ ਨਹੀਂ ਹੈਗਾ ਜੀ ਆਪਣਾ, ਆਪਾਂ ਤਾਂ ਲੜਾਈ ਗੱਪੇ ਤੋਂ ਬਾਹਲਾ ਦੂਰ ਆ।
ਤੁਸੀਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਹੋ, Instagram star ਨੇ ਦੋਨੋਂ ਜਾਣੀਆਂ, ਇਹ ਕਿਰਨਾ ਬਠਿੰਡੇ ਜੀ ਵਾਲੀ ਤੇ ਗੀਤਾ ਜੀ, ਜਿਨ੍ਹਾਂ ਦੇ ਖੰਡ ਨਾਮ ਤੋਂ ਇਹਨਾਂ ਦੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ।
ਜਿਨ੍ਹਾਂ ਦੀ ਖੰਡ ਖੰਡ ਦੀ ਬੋਰੀ ਮਸ਼ਹੂਰ ਹੈ ਇਹਨਾਂ ਦੀ।
ਇਹ ਅੱਜ ਇੱਥੇ ਸਾਨੂੰ ਕਿਤੇ ਪਾਰਕ ਦੇ ਵਿੱਚ ਮਿਲੇ ਸੀਗੇ, ਬੈਠੇ ਇੰਜੋਏ ਕਰ ਰਹੇ ਸੀਗੇ। ਅਸੀਂ ਆਪਣਾ ਵੀਡੀਓ ਕਰਨ ਆਏ ਸੀਗੇ ਇੱਧਰ ਤੇ ਸਾਨੂੰ ਉੱਥੇ ਮਿਲ ਗਏ। ਮੈਂ ਕਿਹਾ ਚਲੋ ਥੋੜਾ ਇੰਜੋਏ ਹੋ ਜੇ, ਵੀਡੀਓ ਨੂੰ ਸੀਰੀਅਸ ਨਾ ਲਿਓ ਵੀ ਇਦਾਂ, ਇਹ ਸਿਰਫ ਇੱਕ ਇੰਜੋਏ ਸੀਗਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਜ਼ਰੂਰ
ਕਮੈਂਟ ਕਰ ਦਿਓ ਜੀ। ਤੇ ਮੈਡਮ ਨੂੰ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਿਆ, ਆਪਦੇ ਪਰਿਵਾਰ ਵਾਂਗੂ ਲੱਗਿਆ, ਆਪਦੇ ਭੈਣ ਭਰਾਵਾਂ ਵਾਂਗੂ ਲੱਗਾ, ਲੱਗਾ ਹੀ ਨਹੀਂ ਵੀ ਆਪਾਂ ਹਨਾ ਕਿਸੇ ਵੀ ਹੋਰ ਵੀ ਗੈਰ ਜੇ ਕੋਲੇ ਆ। ਬਹੁਤ ਵਧੀਆ ਲੱਗਿਆ ਵੀਰੇ ਤੁਹਾਨੂੰ।
Bye bye.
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 Love you too, hello friend.